ਕਿਵੇਂ ਹੋ? ਠੀਕ ਠਾਕ ਹੋ ਸਾਰੇ? ਅੱਜ ਇੱਕ ਚੀਜ਼ ਬਾਰੇ ਗੱਲ ਕਰਦੇ ਹਾਂ, ਸਾਈਕਲ। ਸਾਈਕਲ ਬਹੁਤ ਘੱਟ ਗਏ ਦੋਸਤੋ। ਕਦੇ ਜ਼ਮਾਨਾ ਸੀਗਾ ਸਾਈਕਲਾਂ ਦਾ, ਹਰ ਘਰ ਦੇ ਵਿੱਚ ਸਾਈਕਲ ਹੁੰਦਾ ਸੀ। ਪਰ ਤੁਹਾਨੂੰ ਹਰ ਘਰ ਦੇ ਵਿੱਚ ਦੋ ਦੋ, ਚਾਰ ਚਾਰ ਮੋਟਰਸਾਈਕਲ ਤਾਂ ਮਿਲ ਜਾਣਗੇ, ਪਰ ਸਾਈਕਲ ਨਹੀਂ ਮਿਲਦਾ ਹੈਗਾ। ਸਾਈਕਲ ਬਹੁਤ ਘੱਟ ਰਹਿ ਗਿਆ। ਸਾਈਕਲ ਚਲਾ ਕੇ ਖੁਸ਼ ਹੀ ਨਹੀਂ ਹੈਗਾ ਕੋਈ। ਕੁਛ ਕੁ ਬੰਦੇ ਆ ਸ਼ੌਕੀਨ ਆ ਜਿਹੜੇ ਸਿਹਤ ਬਾਰੇ ਮਾੜਾ ਮੋਟਾ ਜਿਨ੍ਹਾਂ ਨੂੰ ਹੈਗਾ ਵੀ ਚੱਲ ਸਾਈਕਲ ਚਲਾਉਣ ਨਾਲ ਸਿਹਤ ਠੀਕ ਰਹਿੰਦੀ ਹੈ, ਜਾਂ ਬਜ਼ੁਰਗ ਨੇ ਕੁਛ ਸਾਈਕਲਾਂ 'ਤੇ, ਅੱਜ ਵੀ ਉਹ ਸਾਈਕਲਾਂ ਨਾਲ ਜੁੜੇ ਹੋਏ ਨੇ। ਨਵੇਂ ਮੁੰਡੇ ਬਹੁਤ ਘੱਟ ਸਾਈਕਲ ਚਲਾਉਂਦੇ ਆ। ਛੋਟੇ ਹੁੰਦੇ ਸਾਈਕਲ ਮੰਗਦੇ ਨੇ ਜਵਾਕ, ਜਦੋਂ ਥੋੜ੍ਹੇ ਜਿਹੇ ਵੱਡੇ ਹੋਏ ਨੇ ਫਿਰ ਕਹਿੰਦੇ ਨੇ ਜੀ ਇਹ ਮੋਟਰਸਾਈਕਲ ਚਾਹੀਦਾ, ਬੁਲਟ ਚਾਹੀਦਾ। ਸਾਈਕਲਾਂ ਦਾ ਬਹੁਤ ਘੱਟ ਗਿਆ ਜੀ। ਸਾਈਕਲ ਇੱਕ ਬਹੁਤ ਵਧੀਆ ਚੀਜ਼ ਸੀਗੀ। ਪੁਰਾਣੇ ਸਮੇਂ ਦੇ ਵਿੱਚ ਤਾਂ ਜ਼ਰੂਰਤ ਵੀ ਸੀ ਇਹ, ਅੱਜ ਕੱਲ੍ਹ ਇਹਦੀ ਜ਼ਰੂਰਤ ਘੱਟ ਗਈ ਮੰਨ ਲਓ, ਤਾਂਹੀਓ ਲੋਕਾਂ ਕੋਲ ਘੱਟ ਗਈ, ਜ਼ਰੂਰਤ ਹੈ ਨਹੀਂ, ਹੁਣ ਘਰਾਂ 'ਚ ਖਤਮ ਹੋ ਗਏ। ਤੇ ਲੋਕ ਜ਼ਰੂਰਤ ਦੇ ਹਿਸਾਬ ਨਾਲ ਚੱਲਦੇ ਆ ਵੀ ਮੋਟਰਸਾਈਕਲਾਂ ਦੀ ਜ਼ਿਆਦਾ ਜ਼ਰੂਰਤ ਹੈ ਵੀ ਮੋਟਰਸਾਈਕਲ ਰੱਖੀਏ। ਦੋਸਤੋ, ਸਾਈਕਲ ਜ਼ਰੂਰ ਚਲਾਉਣਾ ਚਾਹੀਦਾ, ਘਰ ਦੇ ਵਿੱਚ ਰੱਖਣਾ ਚਾਹੀਦਾ, ਬੱਚੇ ਬਜ਼ੁਰਗ ਜੋ ਵੀ ਆ। ਸਾਈਕਲ ਤਾਂ ਬਹੁਤ ਵਧੀਆ ਚੀਜ਼ ਹੈ, ਕਸਰਤ ਆ, ਗੋਡੇ ਗਿੱਟੇ ਨਹੀਂ ਦੁਖਦੇ ਹੈਗੇ, ਸਰੀਰ ਫਿੱਟ ਰਹਿੰਦਾ। ਸਾਈਕਲ ਹਰ ਘਰ 'ਚ ਜ਼ਰੂਰ ਰੱਖੋ ਜੀ।